ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ ਮੇਰੀ YouTube family, ਸਾਰੇ ਜਣੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ। ਦੇਖੋ ਬੱਦਲ ਇੰਨੇ ਜ਼ਿਆਦਾ ਹੋਏ ਪਏ ਨੇ, ਬਹੁਤ ਜ਼ਿਆਦਾ ਬੱਦਲ ਸੀਗਾ ਇਸ ਟਾਈਮ। ਟਾਈਮ ਤਕਰੀਬਨ ਛੇ, ਸਵਾ ਕੁ ਛੇ ਦਾ ਟਾਈਮ ਸੀਗਾ ਇਹ। ਅਤੇ ਇੱਦਾਂ ਲੱਗਦਾ ਸੀ ਬਸ ਵੀ ਮੀਂਹ ਆਉਣ ਨੂੰ ਤਿਆਰ ਹੀ ਆ ਨਾ। ਆਇਆ ਵੀ ਸੀ ਪਰ ਜ਼ਿਆਦਾ ਨਹੀਂ, ਥੋੜ੍ਹੀਆਂ ਮੋਟੀਆਂ ਕਣੀਆਂ ਜਿਹੀਆਂ ਸੀ, ਪਰ ਬੱਦਲ ਦੇਖ ਕੇ ਨਾ ਇੰਨਾ ਜ਼ਿਆਦਾ ਡਰ ਲੱਗ ਰਿਹਾ ਸੀ ਵੀ ਅੱਜ ਤਾਂ ਬਹੁਤ ਜ਼ਿਆਦਾ ਮੀਂਹ ਆਉਣਾ। ਕੁਛ ਆਪਣੇ ਜਿਹੜਾ ਵਿਹੜਾ ਸਾਰਾ ਪੱਟ ਰੱਖਿਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਅਤੇ ਉਹਦੇ ਕਰਕੇ ਨਾ ਮਿੱਟੀ ਮਿੱਟੀ ਹੋਈ ਪਈ ਆ। ਐਂ ਡਰ ਲੱਗਦਾ ਸੀ ਜੇ ਮੀਂਹ ਆ ਗਿਆ ਨਾ, ਸਾਰੇ ਕਿਤੋਂ ਗਿੱਲਾ ਚਿੱਕੜ ਹੀ ਚਿੱਕੜ ਹੋ ਜਾਣਾ ਵਾ ਹੈ ਨਾ ਵਿਹੜਾ। ਅਤੇ ਉਸ ਤੋਂ ਬਾਅਦ ਜੀ ਇੱਥੇ ਬਸ ਮੈਂ ਲੱਗੀ ਹੋਈ ਸੀਗੀ ਇਹਨਾਂ ਦੇ ਪਾਪਾ ਦੀ ਸ਼ਰਟ ਪ੍ਰੈਸ ਕਰਨ, ਇਹਨਾਂ ਨੇ ਜਾਣਾ ਸੀਗਾ ਬਾਹਰ ਅਤੇ ਆਪਣੀ ਕੁਛ ਸ਼ੋਪ ਦਾ ਹੈ ਨਾ ਸਮਾਨ ਲੈਣ ਦੇ ਲਈ, ਅਤੇ ਬਸ ਮੈਂ ਇਹਨਾਂ ਦੀ ਲੱਗੀ ਹੋਈ ਸੀ ਸ਼ਰਟ ਪ੍ਰੈਸ ਕਰਨ। ਅਤੇ ਅੱਜ ਥੋੜ੍ਹਾ ਜਿਹਾ ਉੱਠਣ ਨੂੰ ਥੋੜ੍ਹਾ ਜਿਹਾ ਲੇਟ ਹੋਏ ਸੀ, ਤਕਰੀਬਨ ਸਾਨੂੰ ਸਾਢੇ ਕੁ ਪੰਜ, ਸ਼ਾਇਦ ਪੌਣੇ ਕੁ ਛੇ ਵਾਂਗੂ ਹੋ ਗਏ ਸੀਗੇ ਉੱਠਦਿਆਂ ਨੂੰ। ਅਤੇ ਦੇਖੋ ਉੱਧਰ ਮੇਰੇ ਕੱਪੜਿਆਂ ਦਾ ਖਿਲਾਰਾ ਇੰਨਾ ਜ਼ਿਆਦਾ ਹੋਇਆ ਪਿਆ, ਮੇਰੇ ਤੋਂ ਨਾ ਕੱਪੜੇ ਹੀ ਨਹੀਂ ਸਮੇ, ਤਕਰੀਬਨ ਤਿੰਨ ਚਾਰ ਦਿਨ ਹੋ ਗਏ। ਅਤੇ ਆਹ ਦੇਖੋ, ਇਹ ਹੋ ਗਿਆ ਸੀਗਾ ਇੱਥੇ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਸੀਗਾ, ਅਤੇ ਥੋੜ੍ਹੀ ਥੋੜ੍ਹੀ ਧੁੱਪ ਜਿਹੀ ਨਿਕਲਦੀ ਆ ਰਹੀ ਸੀ, ਪਰ ਬੱਦਲ ਬਹੁਤ ਜ਼ਿਆਦਾ ਹੋਏ ਪਏ ਸੀਗੇ। ਅਤੇ ਇੱਥੇ ਨੂਰ ਦੀ ਕਹਿੰਦੀ, ਮੰਮਾ ਵੀ ਨਾ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ। ਕੁਛ ਅੱਜ ਸਬਜ਼ੀ ਨਹੀਂ ਸੀਗੀ, ਪਹਿਲਾਂ ਤਾਂ ਮੇਰੀ ਸਲਾਹ ਸੀ ਵੀ ਚਲੋ ਆਪਾਂ ਚਟਨੀ ਕੁੱਟ ਕੇ ਨਾ ਦਹੀਂ ਹੋ ਜੂ ਅਤੇ ਨਾਲ ਪਰੌਂਠੇ ਬਣਾ ਲਾਂਗੇ ਇੱਦਾਂ ਹੀ ਨਮਕ ਵਾਲੇ। ਅਤੇ ਪਰ ਉਹ ਕਹਿੰਦੀ ਵੀ ਮੈਨੂੰ ਪਰੌਂਠੇ ਖਾਣੇ ਆਗੇ। ਜੀ ਨਾਲ ਉਹਨੇ ਬਣਵਾਏ ਵੀ, ਪਰ ਵਿਚਾਰੀ ਨੇ ਇੱਕ ਦੋ ਬਾਈਟ ਹੀ ਲਈਆਂ ਹੈ ਨਾ, ਜ਼ਿਆਦਾ ਉਹਨੇ ਖਾਧੇ ਵੀ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਜ਼ਿਆਦਾ ਬੱਚਾ ਖਾ ਲਏ, ਬਸ ਇੱਕ ਦੋ ਬਾਈਟ ਲੈ ਕੇ ਬਸ। ਕੁਛ ਉਹਦੀ ਤਬੀਅਤ ਜਿਹੀ ਠੀਕ ਨਹੀਂ ਹੈਗੀ। ਅਤੇ ਇੱਥੇ ਮੈਂ ਬਸ ਧੋ ਰਹੀ ਸੀਗੀ ਆਲੂ, ਅਤੇ ਆਲੂਆਂ 'ਤੇ ਨਾ ਮਿੱਟੀ ਜਿਹੀ ਬਹੁਤ ਜ਼ਿਆਦਾ ਲੱਗੀ ਪਈ ਹੁੰਦੀ ਹੈ, ਬਸ ਮੈਂ ਧੋ ਕੇ ਹੈ ਨਾ ਫੇਰ ਹੀ ਬੋਇਲ ਕਰਦੀ ਹੁੰਦੀ ਹਾਂ। ਅਤੇ ਇੱਧਰ ਮੈਂ ਬਸ ਉਸ ਤੋਂ ਬਾਅਦ ਆਲੂ ਵਗੈਰਾ ਬੋਇਲ ਹੋਣ ਤੋਂ ਬਾਅਦ ਮੈਂ ਇੱਥੇ ਭੁੰਨ ਲਿਆ ਸੀਗਾ ਜੀਰਾ। ਅਤੇ ਜਦੋਂ ਆਪਾਂ ਨਾ ਪਰੌਂਠਿਆਂ ਦੇ ਵਿੱਚ ਇੱਦਾਂ ਜੀਰਾ ਫਰਾਈ ਕਰਕੇ ਭੁੰਨ ਕੇ ਪਾਉਂਦੇ ਤਾਂ ਬਹੁਤ ਵਧੀਆ ਲੱਗਦਾ ਗਾ। ਅਤੇ ਨਾਲ ਹੀ ਥੋੜ੍ਹੇ ਜਿਹੇ ਮੈਂ ਲਊਂਗੀ ਪਿਆਜ਼, ਮੈਂ ਸ਼ਾਇਦ ਇਹ ਦੋ ਜਾਂ ਤਿੰਨ ਪਿਆਜ਼ ਕੱਟੇ ਸੀਗੇ, ਅਤੇ ਬਸ ਪਿਆਜ਼ ਪਾਉਂਗੀ ਜ਼ਿਆਦਾ, ਹੋਰ ਆਪਾਂ ਸਮਾਨ ਨਹੀਂ ਪਾਉਂਦੇ। ਧਨੀਆ ਵਗੈਰਾ ਜਾਂ ਸੁੱਕੀ ਮੇਥੀ ਵਗੈਰਾ ਮੇਰੇ ਕੋਲ ਨਹੀਂ ਹੈਗੀ, ਬਸ ਇਹਦੇ ਵਿੱਚ ਸਿੰਪਲੀ ਨਮਕ, ਮਿਰਚ, ਹਲਦੀ ਅਤੇ ਬਸ ਇਹ ਚੀਜ਼ਾਂ ਪਾਵਾਂਗੇ। ਅਤੇ ਇਹ ਵੀਡੀਓ ਹੈਗੀ ਹੈ ਜੀ ਆਪਣੇ ਨੂਰ ਦੇ ਬਿਮਾਰ ਹੋਣ ਤੋਂ ਪਹਿਲਾਂ। ਹੁਣ ਤਾਂ ਨੂਰ ਬਹੁਤ ਜ਼ਿਆਦਾ ਨਾ ਬਿਮਾਰ ਹੋ ਕੇ ਹਟੇ ਇੱਕ ਦਿਨ ਮੇਰੇ ਤੋਂ ਤਾਂ ਕਰਕੇ ਵੀਡੀਓ ਵੀ ਨਹੀਂ ਸੀਗੀ ਪਈ। ਅਤੇ ਕਿਉਂਕਿ ਇੱਦਾਂ ਹੁੰਦਾ ਨਾ, ਜੇ ਬੱਚਾ ਬਿਮਾਰ ਹੋਵੇ ਤਾਂ ਆਪਾਂ ਨੂੰ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ, ਆਪਾਂ ਕੋਈ ਵੀ ਕੰਮ ਨਹੀਂ ਕਰ ਸਕਦੇ ਹੈਗੇ, ਆਪਦਾ ਮਾਇੰਡ ਵੀ ਨਹੀਂ ਕਹਿੰਦਾ ਹੈ ਨਾ, ਬੱਚਾ ਜ਼ਿਆਦਾ ਕਹਿੰਦੇ ਬੱਚੇ ਜ਼ਿਆਦਾ ਜ਼ਰੂਰੀ ਹੈ, ਕੰਮ ਆਪਣਾ ਬਾਅਦ 'ਚ ਹੈ ਨਾ, ਉਹ ਚੀਜ਼ ਹੋ ਜਾਂਦੀ ਆ। ਅਤੇ ਉਸ ਤੋਂ ਪਹਿਲਾਂ ਦੀ ਵੀਡੀਓ ਹੈਗੀ ਜਿਹੜੀ ਮੇਰੇ ਕੋਲ ਇਹ ਕਲਿੱਪਾਂ ਪਈਆਂ ਸੀਗੀਆਂ। ਅਤੇ ਹੁਣ ਬਸ ਥੋੜ੍ਹਾ ਜਿਹਾ ਫਰਕ ਆ ਨੂਰ ਦਾ।
ਅਤੇ ਲਓ ਜੀ, ਆਲੂ ਵਗੈਰਾ 'ਚ ਸਾਰਾ ਸਮਾਨ ਮੈਂ ਮਿਕਸ ਕਰ ਲਿਆ ਸੀਗਾ ਅਤੇ ਨਾ ਵਧੀਆ ਜਿਹਾ ਮਿਕਸਚਰ ਬਣਾ ਕੇ ਅਤੇ ਇੱਥੇ ਬਸ ਮੈਂ ਲੱਗੀ ਸੀ ਪਰੌਂਠੇ ਬਣਾਉਣ। ਸਭ ਤੋਂ ਪਹਿਲਾਂ ਨਾ ਨੂਰ ਹੀ ਵੇਟ ਕਰ ਰਹੀ ਸੀ, ਮੰਮਾ ਮੈਨੂੰ ਛੇਤੀ ਲਿਆ ਕੇ ਦਿਓ। ਮੈਂ ਉਹਦੇ ਹਲਕਾ ਜਿਹਾ ਨਮਕ ਮਿਰਚ ਵਾਲਾ ਅੱਡ ਕੱਢ ਕੇ ਰੱਖਿਆ ਹੋਇਆ ਸੀਗਾ ਆਲੂ ਵਾਲਾ ਪੇਸਟ, ਅਤੇ ਉਹਨੂੰ ਥੋੜ੍ਹਾ ਜਿਹਾ ਨਮਕ ਪਾ ਕੇ ਬਣਾਇਆ ਸੀਗਾ ਇਕੱਲਾ। ਅਤੇ ਪਰ ਵਿਚਾਰੀ ਤੋਂ ਖਾ ਵੀ ਨਹੀਂ ਹੁੰਦਾ। ਕਹਿੰਦੇ ਹੁੰਦੇ ਨਾ, ਚਿੱਤ ਤਾਂ ਆਪਣਾ ਕਰਦਾ ਹੁੰਦਾ ਜਦੋਂ ਆਪਾਂ ਬਿਮਾਰ ਹੋਈਏ, ਮਨ ਤਾਂ ਆਪਣਾ ਕਹੂਗਾ ਵੀ ਆਪਾਂ ਆਹ ਚੀਜ਼ ਖਾ ਲਈਏ, ਉਹ ਖਾ ਲਈਏ, ਪਰ ਜਦੋਂ ਆਪਾਂ ਖਾਂਦੇ ਹਾਂ ਤਾਂ ਆਪਣਾ ਬਿਲਕੁਲ ਵੀ ਚਿੱਤ ਨਹੀਂ ਮੰਨਦਾ ਵੀ ਆਪਾਂ ਕੁਛ ਖਾਈਏ। ਅਤੇ ਉਹੀ ਕੁਛ ਨੂਰ ਨਾਲ ਹੋ ਰਿਹਾ ਸੀਗਾ। ਅਤੇ ਚਲੋ ਜੀ, ਇੱਕ ਵਾਰੀ ਹੈ ਨਾ ਆਪਣਾ ਮਾਂ ਪਿਓ ਦਾ ਫਰਜ਼ ਹੁੰਦਾ ਨਾ ਵੀ ਆਪਾਂ ਜਦੋਂ ਬੱਚਾ ਕਹਿੰਦਾ ਕੋਈ ਜੀਅ ਨਾਲ ਵੀ ਚਲੋ ਬੱਚੇ ਦਾ ਪੇਟ ਭਰਨਾ ਜ਼ਰੂਰੀ ਹੁੰਦਾ, ਆਪਾਂ ਤਾਂ ਕਰਕੇ ਚੀਜ਼ ਬਣਾ ਦਿੰਦੇ ਹੈਗੇ। ਅਤੇ ਬਸ ਆ ਜਾ ਰਹੇ ਸੀ ਨੂਰ ਵਾਸਤੇ ਪਰੌਂਠਾ, ਆਜੋ ਵੀ ਤੁਸੀਂ ਜੀ ਖਾ ਲਓ ਗਰਮਾ ਗਰਮ ਪਰੌਂਠੇ ਆਲੂ ਵਾਲੇ। ਅਤੇ ਲਓ ਜੀ, ਨੂਰ ਇੱਥੇ ਕਰ ਰਹੀ ਸੀ ਵੇਟ ਅਤੇ ਇਹਦੀ ਵੱਡੀ ਦੀਦੀ ਲੱਗ ਗਈ ਸੀ ਇਹਨੂੰ ਖਿਲਾਉਣ। ਅਤੇ ਮੇਰੀ ਬੇਟੀਆਂ ਦਾ ਨਾ ਇਹ ਚੀਜ਼ ਮੈਨੂੰ ਬਹੁਤ ਸਹਾਰਾ ਹੋ ਜਾਂਦਾ ਇਹ ਕਰਕੇ ਹੈ ਨਾ, ਜਿਵੇਂ ਕਿ ਹੁਣ ਮੈਂ ਕੋਈ ਉੱਧਰ ਪਰੌਂਠੇ ਜਿਵੇਂ ਕਿ ਬਣਾ ਰਹੀ ਹਾਂ ਹੈ ਨਾ, ਵੀ ਇਹਨੇ ਇਹਨੂੰ ਖਵਾ ਤੇ ਹੈ ਨਾ ਉਹ ਚੀਜ਼, ਬਸ ਇਹਨੇ ਇੱਕ ਦੋ ਕੁ ਬਾਈਟ ਲੈ ਕੇ ਬਸ ਉੱਥੇ ਪੈ ਗਈ ਸੀ, ਕਹਿੰਦੀ ਮੰਮਾ ਮੈਂ ਹੋਰ ਨਹੀਂ ਖਾਣੇ ਹੈਗੇ। ਅਤੇ ਇੱਥੇ ਇਹਦੀ ਥੋੜ੍ਹੀ ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ, ਇਹਨਾਂ ਦੇ ਪਾਪਾ ਨੂੰ ਥੋੜ੍ਹਾ ਜਿਹਾ ਜ਼ਰੂਰੀ ਕੰਮ ਸੀ, ਨਹੀਂ ਤਾਂ ਉਹਨਾਂ ਨੇ ਨਾ ਹੀ ਜਾਂਦੇ। ਪਹਿਲਾਂ ਤਾਂ ਠੀਕ ਸੀ ਜਿਸ ਟਾਈਮ ਉਹ ਗਏ ਨੇ, ਨਹੀਂ ਤਾਂ ਉਹਨਾਂ ਨੇ ਜਾਣਾ ਹੀ ਨਹੀਂ ਸੀਗਾ। ਅਤੇ ਪਰ ਉਹ ਜਦੋਂ ਚਲੇ ਗਏ, ਉਸ ਤੋਂ ਥੋੜ੍ਹਾ ਥੋੜ੍ਹਾ ਦਿਨ ਜਿਵੇਂ ਜਿਵੇਂ ਬੀਤਦਾ ਗਿਆ ਅਤੇ ਇਹਦੀ ਤਬੀਅਤ ਥੋੜ੍ਹੀ ਥੋੜ੍ਹੀ ਵੱਧ ਖਰਾਬ ਹੁੰਦੀ ਗਈ। ਕੇਰਾਂ ਆਪਾਂ ਡਾਕਟਰ ਤੋਂ ਜਿਹੜੀ ਦਵਾਈ ਲੈ ਕੇ ਆਏ ਸੀ ਉਹ ਵੀ ਇਹਨੂੰ ਦਿੱਤੀ, ਅਤੇ ਪਰ ਉਹਦੇ ਨਾਲ ਇਹਨੂੰ ਕੋਈ ਆਰਾਮ ਨਹੀਂ ਮਿਲਿਆ ਹੈਗਾ। ਅਤੇ ਇਸ ਕਰਕੇ ਸਾਨੂੰ ਸ਼ਹਿਰ ਲੈ ਕੇ ਜਾਣੀ ਪਈ ਹੈ ਨਾ, ਥੋੜ੍ਹੀ ਜਿਹੀ ਤਬੀਅਤ ਇਹਦੀ ਜ਼ਿਆਦਾ ਖਰਾਬ ਹੋ ਗਈ ਸੀਗੀ। ਅਤੇ ਲਓ ਜੀ, ਆਪਾਂ ਲੱਗ ਗਏ ਸੀ ਹੁਣ ਦੂਸਰੇ ਪਰੌਂਠੇ ਬਣਾਉਣ ਹੈ ਨਾ, ਅਤੇ ਪਾਪਾ ਜੀ ਨੇ ਵੀ ਖਾ ਲਏ ਸੀਗੇ ਬਸ ਨਾਲ ਦੀ ਨਾਲ ਹੀ। ਅਤੇ ਇੱਥੇ ਮੈਂ ਨੂਰ ਨੂੰ ਦੇਖਣ ਲੱਗ ਗਈ ਆ ਕੇ ਪਰੌਂਠੇ ਵਗੈਰਾ ਬਣਾਉਣ ਤੋਂ ਬਾਅਦ। ਮੈਂ ਕਿਹਾ ਚਲੋ ਕੁਛ ਟਾਈਮ ਆਪਾਂ ਹੈ ਨਾ ਵੀ ਨੂਰ ਕੋਲੇ ਬਹਿਨੇ ਹੈਗੇ ਆ ਨਾ, ਇਹ ਮੈਨੂੰ ਬੁਲਾ ਰਹੀ ਸੀਗੀ ਅਤੇ ਇੱਦਾਂ ਹੋਈ ਪਈ ਸੀ ਨਿਢਾਲ ਜਿਹੀ ਬਿਲਕੁਲ, ਨਾ ਤਾਂ ਇਹਨੂੰ ਕੁਛ ਜ਼ਿਆਦਾ ਨਾ ਬੁਖਾਰ ਹੀ ਸੀਗਾ, ਬਸ ਇਹਦਾ ਸਰੀਰ ਡਾਊਨ ਜਿਹਾ ਹੋਇਆ ਪਿਆ ਸੀਗਾ। ਅਤੇ ਲਓ ਜੀ, ਇਸ ਤੋਂ ਬਾਅਦ ਇਹ ਹੈਗੀ ਆ ਦਿਨ ਵਾਲੀ ਕਲਿੱਪ। ਅਤੇ ਇੱਥੇ ਮੇਰੇ ਕੋਲੇ ਆ ਗਈ ਸੀ ਇੱਕ ਭੈਣ। ਨੂਰ ਬਿਮਾਰ ਹੋਣ ਕਰਕੇ ਮੈਂ ਉੱਧਰ ਨਹੀਂ ਲੈ ਕੇ ਗਈ, ਕਹਿੰਦੀ ਮੰਮਾ ਤੁਸੀਂ ਮੇਰੇ ਕੋਲ ਹੀ ਕੰਮ ਕਰ ਲਓ। ਫਿਰ ਮੈਂ ਹਾਰ ਕੇ ਉਹਨਾਂ ਨੂੰ ਚੇਅਰ 'ਤੇ ਬਿਠਾ ਕੇ ਇੱਧਰ ਹੀ ਉਹਨਾਂ ਦਾ ਜਿਹੜਾ ਕੰਮ ਸੀਗਾ ਕੀਤਾ। ਇਹਨਾਂ ਨੇ ਬਲੀਚ ਵਗੈਰਾ ਕਰਵਾਉਣੀ ਸੀਗੀ ਅਤੇ ਇੱਧਰ ਹੀ ਉਹਨਾਂ ਦਾ ਕੰਮ ਕੀਤਾ ਸਾਰਾ। ਅਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਬਜ਼ੀ ਕੱਟਣ, ਭਿੰਡੀਆਂ ਧੋਤੀਆਂ ਸੀਗੀਆਂ ਆਪਾਂ ਨੇ। ਅਤੇ ਕੁਛ ਮੈਨੂੰ ਇੱਥੇ ਕਾਹਲੀ ਵੀ ਸੀਗੀ, ਤਕਰੀਬਨ ਟਾਈਮ ਤਾਂ ਇੱਥੇ ਚਾਰ ਕੁ ਦਾ ਹੀ ਹੋਇਆ ਸੀਗਾ। ਮੈਂ ਕਿਹਾ ਚਲੋ ਨਾ ਸ਼ਾਮ ਦੀ ਸਬਜ਼ੀ ਜਲਦੀ ਬਣਾ ਲਈਏ। ਦੇਖ ਅਤੇ ਮੈਂ ਕਿਹਾ ਚਲੋ ਨਾ ਸ਼ਾਮ ਦੀ ਸਬਜ਼ੀ ਜਲਦੀ ਬਣਾ ਲਈਏ ਵੀ ਜੇ ਆਪਾਂ ਨੂਰ ਨੂੰ ਲੈ ਕੇ ਚਲੇ ਗਏ ਫਿਰ ਥੋੜ੍ਹਾ ਜਿਹਾ ਲੇਟ ਹੋ ਜਾਵਾਂਗੇ। ਅਤੇ ਕੁਛ ਡਾਕਟਰ ਵੀ ਹੈ ਨਾ ਸ਼ਾਮ ਨੂੰ ਪੰਜ ਕੁ ਵਜੇ ਹੀ ਬਹਿੰਦੇ ਆ। ਮੈਂ ਕਿਹਾ ਚਲੋ ਆਪਾਂ ਉਸ ਹਿਸਾਬ ਨਾਲ ਜਾਵਾਂਗੇ, ਨਾਲੇ ਇਹਨਾਂ ਦੇ ਪਾਪਾ ਵੀ ਨਹੀਂ ਆਏ ਸੀ। ਮੈਂ ਕਿਹਾ ਚਲੋ ਉਸ ਤੋਂ ਪਹਿਲਾਂ ਇਕੱਲੀ ਸਬਜ਼ੀ ਵਗੈਰਾ ਬਣਾ ਦਿੰਦੀ ਹਾਂ, ਆਪਦੇ ਬਰਤਨ ਸਾਫ਼ ਕਰ ਜੂੰਗੀ ਮੈਂ, ਅਤੇ ਬਸ ਇਕੱਲੀ ਆਪਣੀ ਰੋਟੀ ਰਹਿ ਜੂਗੀ ਹੈ ਨਾ ਬਣਾਉਣ ਵਾਲੀ, ਵੀ ਉਹ ਆਪਾਂ ਬਾਅਦ 'ਚ ਬਣਾ ਲਾਂਗੇ।
ਅਤੇ ਬਸ ਮੈਂ ਲੱਗੀ ਸੀ ਇੱਥੇ ਭਿੰਡੀਆਂ ਨੂੰ ਤਲਣ, ਤੇਲ ਵਗੈਰਾ ਗਰਮ ਕਰਕੇ ਭਿੰਡੀਆਂ ਕਰ ਲਈਆਂ ਸੀ ਫਰਾਈ। ਅਤੇ ਮੈਂ ਕੱਟੇ ਆ ਮੋਟੇ ਮੋਟੇ ਜਿਹੇ ਕੱਟੇ ਆ ਪਿਆਜ਼, ਮੋਟੇ ਮੋਟੇ ਕੱਟੇ ਨਾ ਪਿਆਜ਼ ਭਿੰਡੀਆਂ ਦੇ ਵਿੱਚ ਬਹੁਤ ਵਧੀਆ ਲੱਗਦੇ ਹੈਗੇ। ਥੋੜ੍ਹਾ ਟਾਈਮ ਭਿੰਡੀਆਂ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਪਿਆਜ਼ ਪਾ ਦੂੰਗੀ। ਹਰੇਕ ਦਾ ਨਾ ਤਰੀਕਾ ਅਲੱਗ-ਅਲੱਗ ਹੁੰਦਾ, ਤੁਸੀਂ ਇਹ ਨਾ ਕਿਹੋ ਵੀ ਤੁਸੀਂ ਭਿੰਡੀਆਂ ਪਹਿਲਾਂ ਪਾਤੀਆਂ ਜਾਂ ਕਿਵੇਂ, ਅਤੇ ਹਰੇਕ ਦਾ ਤਰੀਕਾ ਜੀ ਅਲੱਗ-ਅਲੱਗ ਹੁੰਦਾ। ਮੇਰੇ ਜਿਵਾਂ ਜਿਵੇਂ ਅਸੀਂ ਬਣਾਉਂਦੇ ਹਾਂ ਜਾਂ ਜਿਵੇਂ ਮੇਰੇ ਮੰਮੀ ਬਣਾਉਂਦੇ ਰਹੇ ਨੇ, ਉੱਦਾਂ ਮੇਰਾ ਤਰੀਕਾ ਬਣਾਉਣ ਦਾ, ਪਰ ਇੱਦਾਂ ਵੀ ਬਹੁਤ ਟੇਸਟੀ ਬਣਦੀਆਂ ਨੇਗੀਆਂ, ਹੈ ਨਾ। ਅਤੇ ਥੋੜ੍ਹਾ ਟਾਈਮ ਜੀ ਆਪਾਂ ਇਹਨਾਂ ਨੂੰ ਰੱਖ ਦਾਂਗੇ ਪੱਕਣ ਲਈ। ਮੈਂ ਢੱਕਣ ਬਿਲਕੁਲ ਵੀ ਬੰਦ ਨਹੀਂ ਕੀਤਾ, ਕਿਉਂਕਿ ਜਦੋਂ ਨਾ ਸਾਰਾ ਢੱਕਣ ਐਨ ਬੰਦ ਕਰ ਦਈਏ ਤਾਂ ਜਿਹੜਾ ਸਲਾ ਪਾਣੀ ਜਿਹਾ ਹੁੰਦਾ ਹੈ ਨਾ, ਆਪਣਾ ਭਾਫ ਜਿਹੀ ਦਾ ਪਾਣੀ ਹੁੰਦਾ ਗਾ ਨਾ, ਉਹ ਵਿੱਚ ਹੀ ਡਿੱਗ ਡਿੱਗ ਕੇ ਉਹ ਹੋ ਜਾਂਦਾ ਹੁੰਦਾ। ਅਤੇ ਮੈਂ ਥੋੜ੍ਹਾ ਜਿਹਾ ਢੱਕਣ ਖੁੱਲ੍ਹਾ ਛੱਡਿਆ ਸੀ ਅਤੇ ਨਾਲ ਹੀ ਮੈਂ ਲੱਗ ਗਈ ਸੀ ਇੱਥੇ ਮਿਰਚਾਂ ਧੋ ਕੇ ਕੱਟਣ। ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਜਿਹਦੇ ਨਾਲ ਇਹਦੇ ਟੇਸਟ ਭਿੰਡੀਆਂ ਦਾ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਗਾ। ਸਾਬਤੀ ਮਿਰਚ ਵੀ ਆਪਾਂ ਸਿੱਟ ਸਕਦੇ ਹਾਂ ਅਤੇ ਵਿੱਚ ਟਮਾਟਰ ਵਗੈਰਾ ਵੀ ਪਾ ਸਕਦੇ ਹਾਂ, ਅਤੇ ਨਾਲ ਜੇ ਨਿੰਬੂ ਨਿਚੋੜਿਆ ਹੋਵੇ ਤਾਂ ਉਹ ਸਵਾਦ ਹੀ ਵੱਖਰਾ ਹੁੰਦਾ ਨਾ ਭਿੰਡੀਆਂ ਦੀ ਸਬਜ਼ੀ ਦਾ। ਅਤੇ ਉਹ ਆਪਸ਼ਨਲ ਆ ਹੈ ਨਾ, ਕਈ ਖੱਟਾ ਖਾਣਾ ਪਸੰਦ ਕਰਦੇ ਆ, ਕਈ ਨਹੀਂ। ਪਰ ਜਦੋਂ ਸਬਜ਼ੀ ਬਣੀ ਤੋਂ ਬਾਅਦ ਆਪਾਂ ਵਿੱਚ ਪਾਉਣੀ ਆ ਨਾ ਨਿੰਬੂ ਦਾ ਰਸ, ਬਹੁਤ ਵਧੀਆ ਲੱਗਦਾ। ਅਤੇ ਇੱਥੇ ਨਾਲ ਦੀ ਨਾਲ ਮੈਂ ਬਸ ਭਾਂਡਿਆਂ ਦੀ ਚੱਕ ਧਰ ਜਿਹੀ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸੈਟਿੰਗ ਵੀ ਕਰ ਦਈਏ ਕਿਚਨ ਦੀ, ਹੈ ਨਾ, ਅਤੇ ਆ ਕੇ ਆਪਾਂ ਨੂੰ ਜ਼ਿਆਦਾ ਔਖਾ ਨਹੀਂ ਹੋਊਗਾ। ਅਤੇ ਲਓ ਜੀ, ਸਬਜ਼ੀ ਜਿੰਨਾ ਚਿਰ ਆਪਣੀ ਬਣਦੀ ਆ, ਮੈਂ ਰੱਖੀ ਹੋਈ ਸੀ ਇੱਥੇ ਚਾਹ ਪਾ ਕੇ, ਅਤੇ ਮੈਂ ਕਿਹਾ ਚਲੋ ਕੁਛ ਟਾਈਮ ਬਹਿ ਕੇ ਆਪਾਂ ਇੰਨੇ ਚਾਹ ਪੀਂਦੇ ਹੈਗੇ, ਅਤੇ ਜਿੰਨਾ ਟਾਈਮ ਆਪਣੀ ਸਬਜ਼ੀ ਬਣੂਗੀ, ਮੈਂ ਕਿਹਾ ਚਲੋ ਬਰਤਨ ਮੈਂ ਸਾਫ਼ ਬਾਅਦ 'ਚ ਸਾਫ਼ ਕਰਦੀ ਹੈਗੀ। ਅਤੇ ਲਓ ਜੀ, ਵਿੱਚ ਵਿੱਚ ਦੀ ਆ ਕੇ ਆਪਾਂ ਦੇਖਦੇ ਵੀ ਰਹਾਂਗੇ, ਤੁਸੀਂ ਇਹ ਨਾ ਕਹੋ ਇੱਕ ਵਾਰੀ ਢੱਕ ਕੇ ਪਰੇ ਹੋ ਗਏ। ਮੈਂ ਤਕਰੀਬਨ ਮੈਨੂੰ ਲੱਗਦਾ ਜਿੰਨਾ ਟਾਈਮ 'ਚ ਸਬਜ਼ੀ ਬਣੀ ਸੀ, ਮਿੰਟ ਮਿੰਟ ਤੋਂ ਆ ਕੇ ਬਿੰਦੇ ਬਿੰਦੇ ਦੇਖ ਰਹੀ ਸੀ ਵੀ ਕਿਤੇ ਨੀਚੇ ਵਗੈਰਾ ਨਾ ਲੱਗ ਜੇ। ਅਤੇ ਲਓ ਜੀ, ਚਾਹ ਵਗੈਰਾ ਪੀਣ ਤੋਂ ਬਾਅਦ ਇੱਥੇ ਨੂਰ ਦਾ ਲੱਗ ਗਈ ਸੀ ਕਿ ਮੈਂ ਵਾਲ ਵਾਹੁਣ। ਵਿਚਾਰੀ ਦੇ ਨਾ ਸੁਬਾਹ ਦੇ ਵਾਲ ਹੀ ਸਿਰ ਹੀ ਇੱਦਾਂ ਹੋਇਆ ਪਿਆ ਸੀ ਜਿਵੇਂ ਬੇਸੁਰਤਿਆਂ ਵਰਗੀ ਹੋਈ ਪਈ ਸੀ। ਇਹ ਕਹਿੰਦੀ ਨਾ ਮੰਮਾ ਮੇਰੇ ਇੱਦਾਂ ਦੋ ਗੁੱਤਾਂ ਕਰੋ। ਮੈਂ ਉਹੀ ਦੇਖ ਰਹੀ ਸੀ ਕਰਕੇ, ਮੇਰੇ ਤਾਂ ਹੱਥਾਂ 'ਚ ਨਹੀਂ ਆ ਰਹੇ ਸੀ ਇਹਦੇ ਵਾਲ, ਅਤੇ ਬਟ ਕੋਸ਼ਿਸ਼ ਕਰੀ ਤੇ ਹੋ ਗਏ। ਅਤੇ ਲਓ ਜੀ, ਨੂਰ ਦੇ ਆਪਾਂ ਵਾਹ ਦਾਂਗੇ ਵਾਲ, ਹੈ ਨਾ। ਬੱਚਾ ਜਦੋਂ ਨਾ ਬਿਮਾਰ ਹੋਵੇ ਅਤੇ ਕੁਛ ਉਹਦੀ ਉੱਤੇ ਸ਼ਕਲ ਇੱਦਾਂ ਦੀ ਬਣ ਜੇ ਤਾਂ ਬੱਚਾ ਹੋਰ ਵੀ ਜ਼ਿਆਦਾ ਦੁੱਗਣਾ ਬਿਮਾਰ ਲੱਗਣ ਲੱਗ ਜਾਂਦਾ ਹੈਗਾ। ਅਤੇ ਲਓ ਜੀ, ਨੂਰ ਦੇ ਕੇਸ ਜਿਹੜੇ ਨੇਗੇ ਵਹਿ ਗਏ, ਅਤੇ ਜਿਹੜੇ ਬੈਕ ਵਾਲੇ ਵਾਲ ਨੇ ਨਾ, ਇਹ ਕੁਛ ਵੀ ਨਹੀਂ ਇਹਨਾਂ ਦਾ ਕਰਵਾਉਂਦੀ, ਇੱਦਾਂ ਹੀ ਛਡਵਾਉਂਦੀ ਆ ਬਸ। ਇਹਨਾਂ ਨੂੰ ਮੈਂ ਇੱਦਾਂ ਹੀ ਕੰਘੀ ਕਰ ਦੂੰਗੀ। ਕੋਈ ਵੀ ਇੱਥੇ ਨਾ ਕੋਈ ਜੂੜੀ ਵਗੈਰਾ ਕੁਛ ਨਹੀਂ ਕਰਦੀ, ਵੀ ਥੋੜ੍ਹੀ ਜੂੜੀ ਜਿਹੀ ਕਰ ਲੈ ਨਾ ਵੀ ਜਿਹਦੇ ਨਾਲ ਇਹਦੇ ਵਾਲ ਵਧਣ ਲੱਗ ਜਾਣ। ਇੱਥੇ ਕੁਛ ਨਹੀਂ ਕਰਵਾਉਂਦੀ ਹੈਗੀ। ਇਹਨੂੰ ਸ਼ੌਂਕ ਹੀ ਇੱਦਾਂ ਬਸ ਦੋ ਗੁੱਤਾਂ ਹੋਣ ਵੀ ਮੇਰੀਆਂ। ਹੁਣ ਤਾਂ ਇਹਨੇ ਵਾਹਵਾ ਕਟਵਾਏ ਨਹੀਂ, ਇਹ ਕਟਵਾਉਣ ਨੂੰ ਕਹਿਣ ਲੱਗ ਜਾਂਦੀ ਹੁੰਦੀ ਆ। ਅਤੇ ਲਓ ਜੀ, ਇੱਥੇ ਆਪਣੀਆਂ ਭਿੰਡੀਆਂ ਐਨ ਭੁੱਜ ਚੁੱਕੀਆਂ ਨੇ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਹਲਦੀ ਅਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਜੇ ਤੁਹਾਡੇ ਕੋਲੇ ਚਾਟ ਮਸਾਲਾ ਜਾਂ ਫਿਰ ਮੈਗੀ ਮਸਾਲਾ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਭਿੰਡੀਆਂ ਦੀ ਸਬਜ਼ੀ ਦਾ। ਅਸੀਂ ਸੀਜ਼ਨ ਦੀਆਂ ਫਸਟ ਟਾਈਮ ਬਣਾਈਆਂ ਨੇ ਇਹ ਭਿੰਡੀਆਂ ਅਤੇ ਬਣੀਆਂ ਬਹੁਤ ਟੇਸਟੀ ਸੀਗੀਆਂ, ਬਟ ਅਸੀਂ ਖਾਣ ਨੂੰ ਕੁਛ ਜ਼ਿਆਦਾ ਲੇਟ ਹੋ ਗਏ ਸੀ ਸੀਗੇ ਤਕਰੀਬਨ ਸਾਨੂੰ ਰਾਤ ਨੂੰ ਹਨੇਰਾ ਹੀ ਹੋ ਗਿਆ ਸੀ ਆਉਂਦਿਆਂ ਨੂੰ।
ਅਤੇ ਇੱਧਰ ਮੈਂ ਲੱਗੀ ਸੀ ਆਪਣੇ ਨਾ ਜਿਹੜੇ ਇਹ ਡੱਗੀ ਜਿਹੀ ਬਣਾਈ ਆ ਪੈਪਾਂ ਵਾਲੀ ਨਾ, ਦੁਬਾਰੇ ਤੋਂ ਪੈਪ ਪੱਟ ਕੇ ਪਾਈ ਸੀਗੀ ਇਹ, ਅਤੇ ਤਾਂ ਕਰਕੇ ਇਹ 'ਚ ਪਾਣੀ ਵਗੈਰਾ ਕਹਿੰਦੇ ਪਾਪਾ ਜੀ ਕਹਿੰਦੇ ਵੀ ਤੁਸੀਂ ਡੋਲਿਓ ਨਾ, ਵੀ ਨਹੀਂ ਤਾਂ ਸਾਰਾ ਸੀਮੈਂਟ ਹੋ ਜੂ ਇੱਥੇ। ਮੈਂ ਨਾ ਜਿਹੜੀਆਂ ਇੱਟਾਂ ਜਿਹੀਆਂ ਪਈਆਂ ਸੀ ਆਪਣੀਆਂ ਫਰਸ਼ ਵਾਲੀਆਂ ਪੱਟ ਕੇ ਰੱਖੀਆਂ ਹੋਈਆਂ ਸਾਈਡ 'ਤੇ, ਅਤੇ ਮੈਂ ਉਹੀ ਉਹਨਾਂ ਦੇ ਇੱਥੇ ਫਰਸ਼ ਜਿਹਾ ਬੰਨ੍ਹਣ ਲੱਗ ਗਈ ਸੀਗੀ। ਮੈਂ ਕਿਹਾ ਨਾ ਚਲੋ ਪੰਜ ਦਸ ਗਿੱਟਾ ਜਿਹਾ ਰੱਖ ਕੇ ਵੀ ਮਿੱਟੀ ਜਿਹੀ ਨਹੀਂ ਰੱਖੂਗੀ ਲੱਗੂਗੀ, ਜਦੋਂ ਆਪਾਂ ਬੱਠਲ ਵਗੈਰਾ ਰੱਖਾਂਗੇ ਜਾਂ ਫਿਰ ਆਪਾਂ ਭਾਂਡੇ ਰੱਖਾਂਗੇ। ਮੈਂ ਉੱਦਾਂ ਹੀ ਇੱਥੇ ਚਿਣਨ ਲੱਗ ਗਈ ਸੀਗੀ ਅਤੇ ਮੈਂ ਕਿਹਾ ਚਲੋ ਆਪਾਂ ਇੱਥੇ ਇੱਦਾਂ ਹੀ ਚਿਣਨ ਲੱਗ ਜਾਂਦੇ ਹੈਗੇ ਅਤੇ ਚਿਣ ਕੇ ਵੀ ਚਲੋ ਇੱਥੇ ਆਪਣੇ ਭਾਂਡੇ ਨੇ ਜਿਹੜੇ ਵਧੀਆ ਬਣ ਜਾਣਗੇ। ਅਤੇ ਉੱਧਰ ਮੈਂ ਜਿਹੜੀ ਡੱਗੀ ਬਣਾਈ ਸੀ ਉਹਦੇ ਉੱਪਰ ਦੇਤਾ ਸੀਗਾ ਮੈਂ ਬੱਠਲ, ਮੈਂ ਕੋਈ ਚੀਜ਼ ਵਗੈਰਾ ਵੀ ਨਾ ਡਿੱਗ ਜੇ ਵਿੱਚ। ਅਤੇ ਸੱਚੀ ਜਦੋਂ ਨਾ ਕੰਮ ਜਿਹਾ ਚੱਲਦਾ ਹੋਵੇ ਘਰੇ ਅਤੇ ਬਾਹਲਾ ਜ਼ਿਆਦਾ ਗਾਹ ਜਿਹਾ ਹੋਵੇ ਨਾ, ਫਿਰ ਬਾਹਲਾ ਮਨ ਜਿਹਾ ਉਹ ਹੁੰਦਾ। ਦੇਖੋ ਨੂਰ ਇੱਧਰ ਆਪਣੀ ਆਈ ਪਈ ਆ ਵਿਚਾਰੀ, ਇਹ ਆਪਦੇ ਇੱਥੇ ਪਾਪਾ ਦਾ ਵੇਟ ਕਰ ਰਹੀ ਸੀ, ਕਹਿੰਦੀ ਕਦੋਂ ਆਉਣ ਅਤੇ ਕਦੋਂ ਆਪਾਂ ਜਾਈਏ ਹੈ ਨਾ ਦਵਾਈ ਲੈਣ। ਅਤੇ ਚਲੋ ਜੀ, ਆਪਾਂ ਵੀਡੀਓ ਦਾ ਆਪਣੀ ਦਾ ਇੱਥੇ ਹੀ ਐਂਡ ਕਰਦੇ ਹਾਂ। ਚੈਨਲ 'ਤੇ।